ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਆਪ ਦੇ ਲਈ 8-10 ਦਿਨ ਹੋ ਗਏ ਨੇ ਵੀਡੀਓ ਨਹੀਂ ਪਈ, ਦੋਵੇਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਅੱਜ ਫਿਰ ਅਸੀਂ ਆਪ ਦੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ, ਦਵਾਈ ਦਾ ਅਸਰ ਨਾ ਹੁੰਦਾ ਹੋਵੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਕਈ ਵਾਰ ਕਿਸੇ ਵੀ ਦੁੱਖ ਰੋਗ ਦੀ ਦਵਾਈ ਖਾਂਦੇ ਹਾਂ, ਪਰ ਕਈ ਵਾਰ ਕੋਈ ਵੀ ਦਵਾਈ ਦਾ ਅਸਰ ਹੀ ਨਹੀਂ ਹੁੰਦਾ, ਕੋਈ ਵੀ ਦੁੱਖ ਰੋਗ ਹੋਵੇ, ਭਾਵੇਂ ਥੋੜ੍ਹਾ ਹੋਵੇ, ਭਾਵੇਂ ਬਹੁਤਾ ਹੋਵੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਇਸ ਪਾਠ ਦਾ ਜਾਪ ਕਰਨਾ ਹੈ। ਇਸ ਪਾਠ ਦਾ ਜਾਪ ਆਪਾਂ 108 ਪਾਠ 41 ਦਿਨ ਰੋਜ਼ਾਨਾ ਕਰਨੇ ਹਨ। ਆਪਾਂ ਕਿਸੇ ਨੂੰ ਸਵਾਹ ਦੀ ਵੀ ਚੁਟਕੀ ਦੇਵਾਂਗੇ ਨਾ, ਉਸ ਨੂੰ ਵੀ ਦਵਾਈ ਜਿੰਨਾ ਹੀ ਅਸਰ ਹੋਵੇਗਾ। ਇਹ ਅਜਮਾਇਆ ਹੋਇਆ ਟੋਟਕਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਆਪ ਨੂੰ ਦੱਸਦੇ ਹਾਂ ਇਹ ਆਪਾਂ ਪਾਠ ਕਿੱਦਾਂ ਕਰਨਾ ਹੈ। ਸੋਰਠ ਮਹੱਲਾ ਪੰਜਵਾਂ। ਜਨਮ ਜਨਮ ਕੇ ਦੂਖ ਨਿਵਾਰੇ, ਸੂਕਾ ਮਨ ਸੁਧਾਰੇ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੇ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਰਹਾਉ। ਸਮਰੱਥ ਪੁਰਖ ਪੂਰਨ ਬਿਧਾਤੇ, ਆਪੇ ਕਰਨੇ ਹਾਰਾ, ਆਪਣਾ ਦਾਸ ਹਰਿ ਆਪ ਉਬਾਰੇ, ਨਾਨਕ ਨਾਮ ਆਧਾਰਾ। ਜਨਮ ਜਨਮ ਕੇ ਦੂਖ ਨਿਵਾਰੇ, ਸੂਕਾ ਮਨ ਸੁਧਾਰੇ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੇ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਰਹਾਉ। ਸਮਰੱਥ ਪੁਰਖ ਪੂਰਨ ਬਿਧਾਤੇ, ਆਪੇ ਕਰਨੇ ਹਾਰਾ, ਆਪਣਾ ਦਾਸ ਹਰਿ ਆਪ ਉਬਾਰੇ, ਨਾਨਕ ਨਾਮ ਆਧਾਰਾ। ਜਨਮ ਜਨਮ ਕੇ ਦੂਖ ਨਿਵਾਰੇ, ਸੂਕਾ ਮਨ ਸੁਧਾਰੇ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੇ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਰਹਾਉ। ਸਮਰੱਥ ਪੁਰਖ ਪੂਰਨ ਬਿਧਾਤੇ, ਆਪੇ ਕਰਨੇ ਹਾਰਾ, ਆਪਣਾ ਦਾਸ ਹਰਿ ਆਪ ਉਬਾਰੇ, ਨਾਨਕ ਨਾਮ ਆਧਾਰਾ। ਜਨਮ ਜਨਮ ਕੇ ਦੂਖ ਨਿਵਾਰੇ, ਸੂਕਾ ਮਨ ਸੁਧਾਰੇ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੇ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਰਹਾਉ। ਸਮਰੱਥ ਪੁਰਖ ਪੂਰਨ ਬਿਧਾਤਾ, ਆਪੇ ਕਰਨੇ ਹਾਰਾ, ਆਪਣਾ ਦਾਸ ਹਰਿ ਆਪ ਉਬਾਰੇ, ਨਾਨਕ ਨਾਮ ਆਧਾਰਾ। ਜਨਮ ਜਨਮ ਕੇ ਦੂਖ ਨਿਵਾਰੇ, ਸੂਕਾ ਮਨ ਸੁਧਾਰੇ, ਦਰਸ਼ਨ ਭੇਟਤ ਹੋਤ ਨਿਹਾਲ, ਹਰ ਕਾ ਨਾਮ ਵਿਚਾਰੇ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਰਹਾਉ।
ਸਮਰੱਥ ਪੂਰਨ ਪੁਰਖ ਬਿਧਾਤਾ ਆਪੇ ਕਰਨੇ ਹਾਰਾ, ਆਪਣਾ ਦਾਸ ਹਰ ਆਪ ਉਬਾਰੇ, ਨਾਨਕ ਨਾਮ ਉਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਇਸ ਜਾਪ ਨੂੰ ਇਸ ਤਰ੍ਹਾਂ ਕਰਨਾ ਹੈ। ਜੇ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਕਿਸੇ ਵੀ ਕਾਰਨ 108 ਪਾਠ ਰੋਜ਼ਾਨਾ ਨਹੀਂ ਕਰ ਸਕਦੇ, ਆਪਾਂ ਇਸ ਵੀਡੀਓ ਨੂੰ ਹੀ ਬਾਰ-ਬਾਰ ਲਗਾ ਕੇ ਤੇ ਆਪਾਂ ਇਸ ਦੀ ਵੀਡੀਓ ਹੀ ਬਾਰ-ਬਾਰ ਲਗਾ ਕੇ ਇਸ ਪਾਠ ਨੂੰ ਰੋਜ਼ਾਨਾ ਆਪਣੇ ਘਰ ਦੇ ਵਿੱਚ ਲਾ ਕੇ ਰੱਖਾਂਗੇ ਤੇ ਸਾਡੀ ਕੋਈ ਵੀ ਕਿਸੇ ਵੀ ਰੋਗੀ ਨੂੰ ਦਵਾਈ ਦਾ ਅਸਰ ਨਾ ਹੁੰਦਾ ਹੋਵੇ ਤੇ ਉਸ ਨੂੰ ਦਵਾਈ ਦਿੱਤੀ ਜਾਵੇ, ਉਸ ਦੇ ਲਾਗੇ ਇਸ ਗੁਰਬਾਣੀ ਦਾ ਜਾਪ ਫੋਨ ਤੇ ਹੀ ਭਾਵੇਂ ਤੁਸੀਂ ਲਾ ਸਕਦੇ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਆਪ ਜੀ ਦੀ ਬਹੁਤ ਹੀ ਜ਼ਿਆਦਾ ਸਾਨੂੰ ਸਪੋਰਟ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।